ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ ਜੀ। ਲਓ ਜੀ, ਇੱਥੇ 10:30 ਦਾ ਟਾਈਮ ਸੀਗਾ ਸਵੇਰ ਦਾ। ਆਪਾਂ ਕੰਮ ਕਾਰ ਨਿਬੇੜ ਕੇ ਸਾਰੇ ਸਫਾਈ ਵਗੈਰਾ ਦੇ ਤੇ ਰੋਟੀ ਪਕਾ ਕੇ ਰੱਖ ਲਈ ਸੀ। ਫਿਰ ਬਾਅਦ ਵਿੱਚ ਕੱਪੜੇ ਧੋਣ ਲੱਗ ਪਏ ਸੀਗੇ। ਗਰਮੀ ਬਹੁਤ ਲੱਗੀ ਸੀ ਤਾਂ ਇਸ਼ਨਾਨ ਪਾਣੀ ਕਰਕੇ ਕੱਪੜੇ ਧੋ ਲਏ ਸੀਗੇ। ਧੋ ਹੋ ਗਏ ਸੀ ਜੀ ਐਨ ਚੰਗੀ ਤਰ੍ਹਾਂ, ਪਾਣੀ ਵਿੱਚ ਦੀ ਕੱਢ ਲਏ ਸੀ। ਤਾਂ ਉੱਧਰ ਆਪਾਂ ਉਹਨਾਂ ਦਾ ਸੁਕਾ ਕੇ ਇੱਕ ਵਾਰੀ ਉਹਨਾਂ ਨੂੰ, ਤੇ ਇੱਧਰ ਆਪਾਂ ਕੰਫਰਟ ਮਸ਼ੀਨ ਵਿੱਚ ਹੀ ਪਾ ਲਿਆ। ਅੱਗੇ ਮੈਂ ਟੱਬ ਵਿੱਚ ਪਾਉਂਦੀ ਹੁੰਦੀ ਤੇ ਹੁਣ ਦੋ ਕੁ ਵਾਰੀ ਹੋ ਗਏ ਮੈਂ ਇੱਦਾਂ ਮਸ਼ੀਨ ਵਿੱਚ ਹੀ ਪਾਣੀ ਛੱਡ ਕੇ ਇਹਦੇ ਵਿੱਚ ਪਾ ਕੇ ਇੱਕ ਦੋ ਗੇੜੇ ਜਿਹੇ ਦਵਾ ਲੈਣੇ ਜਾਂ ਡਿੱਪ ਜਿਹੇ ਕਰ ਦੇਣੇ ਕੱਪੜੇ ਸਾਰੇ ਇਹਦੇ ਵਿੱਚ, ਤੇ ਫਿਰ ਸੋਹਣਾ ਜਿੱਦਾਂ ਕੱਪੜੇ ਖੜਕਦੇ ਜਿਹੇ ਹੋ ਜਾਂਦੇ ਐਨ। ਤੇ ਇੱਕ ਜੋ ਵੀ ਸਰਫ ਸੁਰਫ ਦੀ ਸਮੈਲ ਜਿਹੀ ਹੁੰਦੀ, ਉਹਦੇ ਨਾਲ ਨਹੀਂ ਹੁੰਦੀ। ਇਹਦੀ ਸਮੈਲ ਬਹੁਤ ਸੋਹਣੀ ਆਉਂਦੀ ਆ, ਫਰੈਗਰੈਂਸ ਕਹਿ ਲਓ, ਜੋ ਮਰਜ਼ੀ ਕਹਿ ਲਓ। ਤੇ ਹੋਰ ਜੀ, ਸਵਾਗਤ ਆ ਸਾਰਿਆਂ ਦਾ ਆਪਣੇ ਚੈਨਲ 'ਤੇ। ਜੋ ਵੀ ਭੈਣ ਭਰਾ ਪਹਿਲਾਂ ਜੁੜੇ ਆ ਚੈਨਲ ਨਾਲ ਤੇ ਜੋ ਵੀ ਹੁਣ ਨਵੇਂ ਜੁੜੇ ਆ, ਸਭ ਦਾ ਸਵਾਗਤ ਹੈ ਜੀ ਤੇ ਸਭ ਦਾ ਹੀ ਧੰਨਵਾਦ ਹੈ ਜੀ, ਜੋ ਵੀਡੀਓ ਨੂੰ ਵਾਚ ਕਰਦੇ ਆ, ਵੀਡੀਓ ਦੇਖ ਕੇ ਸੋਹਣੇ ਸੋਹਣੇ ਕਮੈਂਟ ਕਰਦੇ, ਲਾਈਕ ਸ਼ੇਅਰ ਕਰਦੇ ਆ, ਸਭ ਦਾ ਧੰਨਵਾਦ ਜੀ। ਲਓ ਜੀ, ਇੱਥੇ ਕੱਪੜੇ ਆਪਾਂ ਇੱਧਰੋਂ ਇੱਧਰ ਪਾ ਦਿੱਤੇ ਸੀਗੇ ਤੇ ਫਿਰ ਜਦੋਂ ਡਿੱਪ ਜਿਹੇ ਹੋ ਗਏ, ਵਿੱਚ ਵੀਡੀਓ ਥੋੜ੍ਹਾ ਟਾਈਮ ਰੋਕਣੀ ਪਈ ਸੀ ਮੈਨੂੰ, ਕਿਉਂਕਿ ਜੌਹਲ ਸਾਹਿਬ ਹੁਣੀ ਆ ਗਏ ਸੀਗੇ ਖੂਹ ਤੋਂ, ਪੁੱਛਦੇ ਸੀ ਰੋਟੀ ਬਣੀ ਆ? ਮੈਂ ਕਿਹਾ ਰੋਟੀ ਬਣੀ ਆ, ਵੀ ਮੈਨੂੰ ਮਾੜੇ ਕੱਪੜੇ ਸੁਕਾ ਲੈਣ ਦਿਓ ਤੇ ਫੇਰ ਫੜਾਉਣੀ। ਕਹਿੰਦੇ ਨਹੀਂ ਖਾਣੀ ਤਾਂ ਮੈਂ ਮਾੜਾ ਜਿਹਾ ਕਿਤੇ ਜਾਣਾ, ਫੇਰ ਖਾਣੀ ਆ ਕੇ। ਮੈਂ ਪੁੱਛਦਾ ਆ ਵੀ ਜੇ ਨਹੀਂ ਪੱਕੀ ਤਾਂ ਪਕਾ ਲਓ, ਅਸੀਂ ਜਾਣਾ ਖੂਹ ਨੂੰ ਮੁੜਨਾ ਫਿਰ। ਤੇ ਇੱਥੇ ਜੀ ਆਪਾਂ ਕੱਪੜੇ ਸੁਕਾ ਸੁਕਾ ਕੇ ਮਸ਼ੀਨ ਵਿੱਚ ਤੇ ਪਾ ਦਾਂਗੇ ਇੱਥੇ ਸਟੈਂਡ 'ਤੇ, ਕਿਉਂਕਿ ਬਾਹਰ ਹੋਇਆ ਜੀ ਬੱਦਲ, ਤੇ ਜਦੋਂ ਆਪਾਂ ਪੱਖਾ ਚਲਾ ਕੇ ਅੰਦਰ ਪੈ ਜਾਂਦੇ, ਬਾਹਰ ਕੁਛ ਨਹੀਂ ਪਤਾ ਲੱਗਦਾ, ਦਰਵਾਜ਼ਾ ਢੋਹ ਲਈਦਾ, ਏਸੀ ਵਾਲਾ ਕਮਰਾ ਠੰਡਾ ਹੋਇਆ ਹੁੰਦਾ ਰਾਤ ਦਾ। ਤੇ ਅੱਜ ਤਾਂ ਚਲਾਇਆ ਵੀ ਥੋੜ੍ਹਾ ਜਿਹਾ ਟਾਈਮ ਏਸੀ। ਬੱਦਲ ਬੇਸ਼ੱਕ ਹੋਇਆ ਸੀ ਬਹੁਤ, ਪਰ ਹੁੰਮਸ ਜਿਹੀ ਬਹੁਤ ਹੋਈ ਸੀਗੀ। ਇੱਧਰ ਕਿਤੇ ਲਾਗੇ ਛਾਗੇ ਪੈ ਗਿਆ ਮੀਂਹ। ਬਾਅਦ 'ਚ ਤਾਂ ਚਲੋ ਠੰਡਾ ਹੋ ਗਿਆ ਸੀ 1:30 ਵਜੇ ਤੋਂ ਬਾਅਦ 'ਚ ਤਾਂ ਮੌਸਮ, ਨਹੀਂ ਪਹਿਲਾਂ ਤਾਂ ਬਹੁਤ ਤਵਾੜੀਆ ਜਿਹਾ ਚੜ੍ਹਿਆ ਸੀਗਾ। ਕੱਪੜੇ ਜੀ ਆਪਾਂ ਸਟੈਂਡ 'ਤੇ ਪਾ ਕੇ ਇਸ ਕਰਕੇ ਅੰਦਰ ਪਾ ਲਈਦੇ, ਜਾਂ ਤਾਂ ਬੱਦਲ ਜ਼ਿਆਦਾ ਆ ਜਾਵੇ ਤਾਂ ਵੀ ਅੰਦਰ ਹੀ ਰੱਖੀਦੇ ਆ, ਤੇ ਜਾਂ ਫਿਰ ਧੁੱਪ ਜ਼ਿਆਦਾ ਹੁੰਦੀ, ਫਿਰ ਮੈਂ ਇਹਨੂੰ ਇੱਦਾਂ ਸਟੈਂਡ 'ਤੇ ਪਏ ਰਹਿਣ ਦੇਣਾ। 3:30 ਵਜੇ ਜਦੋਂ ਚਾਹ ਪਾਣੀ ਪੀ ਕੇ ਫਿਰ ਬਾਹਰ ਕੱਢ ਦਿੰਦੀ ਹੁੰਦੀ ਸਟੈਂਡ, ਫਿਰ ਧੁੱਪ ਥੋੜ੍ਹੀ ਘੱਟ ਹੋਈ ਹੁੰਦੀ ਆ ਤੇ ਆਪਾਂ ਬਾਹਰ ਸੁਕਾ ਲਈਦੇ ਆ ਕੱਪੜੇ, ਇੱਦਾਂ ਨਹੀਂ ਹੈਗਾ ਵੀ ਇੱਥੇ ਅੰਦਰੇ ਰੱਖੀਦੇ ਆ। ਕਈ ਵੇਲੇ ਜਿਹੜੇ ਬਾਹਲੇ ਹਲਕੇ ਫੁਲਕੇ ਮੇਰੇ ਸੂਟ ਹੁੰਦੇ ਕਾਟਨ ਦੇ, ਉਹ ਸੁੱਕ ਸੁੱਕ ਜਾਂਦੇ ਆ। ਜਿਹੜੀਆਂ ਲੋਅਰਾਂ ਆ, ਟੀ ਸ਼ਰਟਾਂ, ਇਹ ਤਾਂ ਜੀ ਬਾਹਰ ਹੀ ਸੂਤ ਆਉਂਦੀਆਂ। ਅਤੇ ਫਿਰ ਇਹਦੇ ਸਟੈਂਡ ਬਾਹਰੋਂ ਫਿਰ ਅੰਦਰ ਕਰ ਦੇਣਾ, ਇੱਦਾਂ ਇੱਥੇ ਬਰਾਂਡੇ ਵਿੱਚ ਖੜ੍ਹਾ ਕਰ ਲੈਣਾ ਜਾਂ ਪੇਟੀਆਂ ਵਾਲੇ ਕਮਰੇ 'ਚ ਕਰ ਦਿੰਦੀ ਹੁੰਦੀ ਹਾਂ। ਫਿਰ ਸਵੇਰੇ ਜਾ ਕੇ ਦੂਸਰੇ ਦਿਨ ਤੈਹਾਂ ਲਾਉਣੀਆਂ ਹੁੰਦੀਆਂ ਇਹਨਾਂ ਦੀਆਂ, ਕਿਉਂਕਿ ਸੁੱਕ ਜਾਣ ਚੰਗੀ ਤਰ੍ਹਾਂ। ਲੋਅਰਾਂ ਦੇ ਨੇਫੇ ਨੂਫੇ ਨਹੀਂ ਸੁੱਕਦੇ, ਜਿਹੜੀ ਕਾਲਰ ਵਾਲੀ ਟੀ ਸ਼ਰਟ ਆ ਉਹਦਾ ਕਾਲਰ ਨਹੀਂ ਸੁੱਕਦਾ ਜੀ। ਇੱਦਾਂ ਤਾਂ ਅੰਦਰ ਜਦੋਂ ਬਾਹਰ ਮੀਂਹ ਮੌਸਮ ਖਰਾਬ ਆ ਫਿਰ ਤਾਂ ਮੈਂ ਅੰਦਰ ਹੀ ਰੱਖਦੀ ਹੁੰਦੀ, ਜਾਂ ਜ਼ਿਆਦਾ ਧੁੱਪ ਹੋਵੇ ਉਦੋਂ ਵੀ। ਕਈ ਕੱਪੜੇ ਇੱਦਾਂ ਦੇ ਹੁੰਦੇ ਜਿਨ੍ਹਾਂ ਦਾ ਰੰਗ ਫੇਟ ਜਿਹਾ ਹੋ ਜਾਂਦਾ ਆ, ਅਤੇ ਕਾਟਨ ਦੇ ਹੋਣ ਜਿਹੜੇ। ਹੁਣ ਆਹ ਟੀ ਸ਼ਰਟਾਂ ਵਗੈਰਾ ਮੈਂ ਪੁੱਠੀਆਂ ਕਰਕੇ ਪਾ ਦਿੱਤੀਆਂ ਸੀ, ਮੈਂ ਕਿਹਾ ਚਲੋ ਬਾਹਰ ਕੱਢ ਦਿੰਦੇ ਹਾਂ ਸਟੈਂਡ 'ਤੇ। ਇਹ ਮੈਨੂੰ ਆ ਕੇ ਦੱਸਦੇ ਸੀਗੇ, ਕਹਿੰਦੇ ਬੱਦਲ ਬਹੁਤ ਹੋਇਆ ਆ ਅਤੇ ਮੁੜ ਕੇ ਇੱਥੇ ਖਿੱਚਦੀ ਧੂੰਦੀ ਫਿਰੂੰਗੀ, ਕੱਪੜਿਆਂ ਨੂੰ ਇੱਥੇ ਰੱਖ ਲਾ ਅੰਦਰ ਹੀ। ਮੈਨੂੰ ਇਹ ਸੀਗਾ ਵੀ ਚਲੋ ਹੁਣ ਧੋਤੇ ਆ ਅਤੇ ਨਾਲ ਨਾਲ ਸੁੱਕਣੇ ਪੈ ਜਾਣ, ਫਿਰ ਪ੍ਰੈਸ ਕਰਨ ਦੀ ਲੋੜ ਨਹੀਂ ਪੈਂਦੀ ਹੁੰਦੀ ਜਦੋਂ ਆਪਾਂ ਇੱਦਾਂ ਨਾਲ ਹੀ ਸੁੱਕਣੇ। ਥੋੜ੍ਹੇ ਥੋੜ੍ਹੇ ਜਿਹੇ ਮੈਂ ਰੱਖਦੀ ਹੁੰਦੀ ਹਾਂ ਵੀ ਜ਼ਿਆਦਾ ਨਹੀਂ ਡਰਾਈ ਕਰੀਦਾ। ਜੇ ਹੁਣ ਜ਼ਿਆਦਾ ਡਰਾਈ ਕਰ ਦਈਏ ਵਲ ਪੈ ਜਾਂਦੇ ਕਾਟਨ ਦੇ ਸੂਟਾਂ ਨੂੰ ਵੀ, ਟੀ ਸ਼ਰਟ ਵਗੈਰਾ ਨੂੰ ਵੀ। ਕਈ ਵੇਲੇ ਬੰਦੇ ਨੂੰ ਜਾਣਾ ਪੈ ਜਾਂਦਾ ਆ। ਚਲੋ ਮੈਂ ਤਾਂ ਘਰੇ ਹੀ ਰਹਿਣਾ, ਸੂਟ ਨਾ ਵੀ ਪ੍ਰੈਸ ਹੋਇਆ ਕੋਈ ਗੱਲ ਨਹੀਂ, ਇਹਨਾਂ ਨੇ ਸ਼ਹਿਰ ਨੂੰ ਜਾਣਾ ਹੁੰਦਾ। ਇੱਥੇ ਦੇਖੋ ਜੀ ਬੱਦਲ ਹੋ ਗਿਆ ਸੀਗਾ ਅਤੇ ਇੱਧਰ ਆਪਾਂ ਰੋਟੀ ਲਈ ਸੀ ਥਾਲੀ ਵਿੱਚ ਪਾ ਅਤੇ ਖਾਣ ਲੱਗੇ ਸੀਗੇ। ਮੈਂ ਬਾਹਰ ਵੀ ਦਿਖਾਉਂਦੀ ਸੀਗੀ ਵੀ ਬੱਦਲ ਫੇਰ ਹੋਈ ਜਾਂਦਾ, ਸਟੈਂਡ ਕੱਢ ਤਾਂ ਦਿੱਤਾ ਸੀ ਮੈਂ ਬਾਹਰ। ਸੋਰੀ ਜੀ, ਮੇਰੀ ਆਵਾਜ਼ ਅੱਜ ਥੋੜ੍ਹੀ ਜਿਹੀ ਤੁਹਾਨੂੰ ਸਲੋਅ ਸੁਣਦੀ ਹੋਣੀ, ਮੇਰੀ ਦਾੜ੍ਹ ਦਰਦ ਕਰਦੀ ਆ ਤਾਂ ਕਰਕੇ। ਇੱਥੇ ਦੇਖੋ ਜੀ ਬੱਦਲ ਕਾਫੀ ਹੋ ਗਿਆ ਸੀਗਾ ਅਤੇ ਇਹ ਮੈਨੂੰ ਹੱਸਦੇ ਸੀ, ਕਹਿੰਦੇ ਲੁਧਿਆਣੇ ਵੱਲ ਬੱਦਲ ਬਹੁਤ ਆਉਂਦਾ। ਮੈਂ ਕਿਹਾ ਤੁਸੀਂ ਐਡੀ ਛੇਤੀ ਦੇਖ ਆਏ? ਕਹਿੰਦਾ ਇੱਧਰ ਲੁਧਿਆਣੇ ਵੱਲੋਂ ਬਹੁਤ ਜ਼ਿਆਦਾ ਬੱਦਲ। ਦੇਖੋ ਬੱਦਲ ਤਾਂ ਕਾਫੀ ਹੋਇਆ ਸੀਗਾ, ਚਲੋ ਮੀਂਹ ਤਾਂ ਨਹੀਂ ਆਇਆ, ਆਪਣੇ ਪੈ ਵੀ ਗਿਆ ਕੋਈ ਗੱਲ ਨਹੀਂ, ਜਿਨ੍ਹਾਂ ਦੇ ਨਹੀਂ ਪਿਆ ਉਹਨਾਂ ਦੇ ਵੀ ਪੈਣਾ ਚਾਹੀਦਾ। ਅਤੇ ਹਵਾ ਹੀ ਚੱਲੀ ਜਾਵੇ ਹੈ ਨਾ, ਹਵਾ ਨਹੀਂ ਚੱਲਣੀ ਬਸ। ਰੱਬ ਬੱਝਾ ਖੜ੍ਹਾ ਆ, ਕੋਈ ਦਰਖਤ ਦਾ ਪੱਤਾ ਤੱਕ ਨਹੀਂ ਹਿੱਲਦਾ। ਇੱਧਰ ਇਹਨੂੰ ਮੈਂ ਹੱਸਦੀ ਸੀ, ਮੈਂ ਕਿਹਾ ਬੱਦਲ ਗੱਜਦਾ ਆ ਅਤੇ ਤੂੰ ਅਰਜਨ ਕਾਲਾ ਕੈਪਰੀ ਲਾ ਦੇ ਕਾਲੀ। ਕਹਿੰਦਾ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਮੈਨੂੰ। ਅਤੇ ਬਾਹਰ ਖੜ੍ਹੇ ਸੀ ਅਸੀਂ, ਬਹੁਤ ਸੋਹਣਾ ਹੋਇਆ ਸੀ ਮੌਸਮ। ਵੈਸੇ ਅੱਜ ਇੰਨੀ ਇੱਦਾਂ ਨਹੀਂ ਸੀ ਜਿੱਦਾਂ ਗਰਮੀ ਅੱਗੇ ਆਉਂਦੀ ਕੱਪੜੇ ਭਿੱਜ ਜਾਂਦੇ, ਇੱਦਾਂ ਨਹੀਂ ਸੀ। ਇੱਥੇ ਜੀ ਸ਼ਾਮ ਦਾ ਟਾਈਮ ਹੋ ਗਿਆ ਸੀਗਾ। ਪਹਿਲਾਂ ਹੋਰ ਕੋਈ ਆਪਾਂ ਵੀਡੀਓ ਨਹੀਂ ਬਣਾਈ ਅਤੇ ਕਿਸੇ ਵੀਰ ਦਾ ਮੈਸੇਜ ਆਇਆ ਸੀ, ਪਤਾ ਨਹੀਂ ਵੀਰ ਹੁਣ ਛੋਟੀ ਉਮਰ ਦਾ, ਮੈਨੂੰ ਤਾਂ ਆਂਟੀ ਜੀ ਵੀ ਲਿਖਿਆ ਸੀ, ਕੋਈ ਮਾਈਂਡ ਨਹੀਂ, ਕਹਿ ਲਓ ਜੇ ਕੁਛ ਕਹਿਣਾ ਹੈ ਨਾ। ਅਤੇ ਉਹ ਕਹਿੰਦੇ ਸੀ ਮਿਲਕਿੰਗ ਦੀ ਵੀਡੀਓ ਦਿਖਾਇਓ। ਲਓ ਜੀ, ਆਪਾਂ ਅੱਜ ਉਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇੱਧਰ ਜੀ ਇਹਨਾਂ ਦੀ ਲਾਡਲੀ ਇਹਨਾਂ ਤੋਂ ਮਿਲਦੀ ਆ ਅਤੇ ਆਪਾਂ ਗਾਈਆਂ ਚੋਂਦੇ ਹੁੰਦੇ ਹਾਂ, ਕਿਉਂਕਿ ਇਹ ਕਮਲੀ ਜਿਹੀ ਹੱਥ ਹੀ ਨਹੀਂ ਲਾਉਣ ਦਿੰਦੀ ਮੈਨੂੰ ਤਾਂ ਥਣਾਂ ਨੂੰ, ਕਹਿੰਦੀ ਨਹੀਂ ਦੁੱਧ ਨਾ ਦੇਣਾ ਮਨਜ਼ੂਰ ਆ ਤੈਨੂੰ ਤਾਂ। ਇੱਧਰ ਆਪਾਂ ਚਲੋ ਉਹੀ ਗਾਈਆਂ ਮੈਂ ਚੋ ਲੈਂਦੀ ਹੁੰਦੀ ਹਾਂ, ਮੱਝ ਇਹ ਚੋ ਲੈਂਦੇ ਆ। ਅੱਗੇ ਤਾਂ ਧਾਰਾਂ ਚੋਂਦੇ ਅਸੀਂ ਪੱਖਾ ਲਾ ਕੇ ਚੋਂਦੇ ਹੁੰਦੇ ਹਾਂ, ਪਰ ਅੱਜ ਨਹੀਂ, ਅੱਜ ਇੰਨੀ ਲੋੜ ਨਹੀਂ ਪਈ। 1:30 ਵਜੇ ਤੋਂ ਬਾਅਦ 'ਚ ਮੌਸਮ ਠੰਡਾ ਜਿਹਾ ਹੋ ਗਿਆ ਸੀਗਾ, ਪਹਿਲਾਂ ਤਾਂ ਸੀਗਾ ਬਹੁਤ ਹੁੰਮਸ ਜਿਹੀ, ਅਤੇ ਹੁਣ ਫੇਰ ਇੱਦਾਂ ਹੀ ਹੋ ਗਿਆ ਸ਼ਾਮ ਨੂੰ, ਥੋੜ੍ਹਾ ਘੁੱਟਿਆ ਘੁੱਟਿਆ ਜਿਹਾ ਮੌਸਮ। ਗਾਈਆਂ ਤਾਂ ਅੱਜ ਪਤਾ ਨਹੀਂ ਕਿਉਂ ਡਾਂਸ ਜਿਹਾ ਦੋਨੇ ਹੀ ਕਰੀ ਜਾਂਦੀਆਂ ਸੀਗੀਆਂ। ਮੈਨੂੰ ਇਹ ਸੀਗਾ ਵੀ ਕਿਤੇ ਲੱਤ ਨਾ ਮਾਰ ਦੇਣ ਬਾਲਟੀ ਵਿੱਚ। ਹੋਰ ਜੀ ਦੱਸਿਓ ਕਿਹਨਾਂ ਕਿਹਨਾਂ ਦੇ ਅੱਜ ਮੀਂਹ ਪਿਆ? ਸਾਡੇ ਤਾਂ ਇੱਧਰ ਫਿਲੌਰ ਦੇ ਏਰੀਏ 'ਚ ਪੈ ਗਿਆ ਕਿਤੇ ਨਾ ਕਿਤੇ, ਬੱਦਲ ਕਾਫੀ ਸੀਗਾ। ਚਲੋ ਸਾਰਿਆਂ ਦੇ ਪੈਣਾ ਚਾਹੀਦਾ ਆ, ਕਿਉਂਕਿ ਲੋੜ ਆ ਮੀਂਹ ਦੀ। ਹੁਣ ਜਿੱਦਾਂ ਝੋਨੇ ਲੱਗਦੇ ਆ ਤਾਂ ਵੀ, ਜਿਹੜੇ ਲੱਗੇ ਆ ਉਹਨਾਂ ਨੇ ਵੀ ਜੜ ਕਰਨੀ ਝੋਨਿਆਂ ਨੂੰ, ਉਹਨਾਂ ਨੂੰ ਪਾਣੀ ਜ਼ਰੂਰੀ ਚਾਹੀਦਾ। ਅੱਜ ਹੋਰ ਤਾਂ ਕੋਈ ਵੀਡੀਓ ਨਹੀਂ ਜੀ ਆਪਾਂ ਸਾਂਝੀ ਕੀਤੀ ਤੁਹਾਡੇ ਨਾਲ, ਬਸ ਇਹੀ ਇੰਨੀ ਕੁ ਧਾਰਾਂ ਕੱਢਦਿਆਂ ਦੀ ਆ ਅਤੇ ਜਾਂ ਹੋਰ ਕੰਮ ਮਾੜਾ ਮੋਟਾ ਕਰਦਿਆਂ ਦੀ ਵੀਡੀਓ ਪਾਈ ਆ। ਅਤੇ ਹੋਰ ਇੱਕ ਭੈਣ ਨੇ ਜੀ ਮੈਨੂੰ ਪੁੱਛਿਆ ਸੀਗਾ, ਸ਼ਾਇਦ ਅੱਜ ਪਹਿਲੀ ਵਾਰੀ ਉਹ ਆਏ ਆ, ਉਹਨਾਂ ਨੇ ਕਮੈਂਟ ਕੀਤਾ ਸੀ ਕਿ ਦੀਦੀ ਤੁਹਾਡੇ ਬੱਚੇ ਕਿੰਨੇ ਆ? ਮੈਂ ਜੀ ਰੋਜ਼ ਆਲਮੋਸਟ ਮੇਰੇ ਕੋਲ ਗੱਲ ਹੋ ਹੀ ਜਾਂਦੀ ਹੈ ਰੋਜ਼ ਰੋਜ਼ਾਨਾ ਹੀ ਵੀ ਬੱਚੇ ਨਹੀਂ ਹੈਗੇ ਜੀ ਮੇਰੇ। ਇਸ ਸੁੱਖ ਤੋਂ ਵਾਂਝੇ ਰੱਖਿਆ ਹਜੇ ਵਾਹਿਗੁਰੂ ਜੀ ਨੇ ਆਪਾਂ ਨੂੰ। ਚਲੋ ਉਹਨਾਂ ਦੀ ਰਜ਼ਾ ਆ, ਜੇ ਤਾਂ ਸਾਡੇ ਕਰਮਾਂ ਭਾਗਾਂ 'ਚ ਹੋਇਆ ਆਪਾਂ ਨੂੰ ਜ਼ਰੂਰ ਮਿਲੂਗਾ ਜੀ, ਨਹੀਂ ਤਾਂ ਆਪਾਂ ਕਰ ਕੁਛ ਨਹੀਂ ਸਕਦੇ, ਹੈ ਨਾ। ਲਓ ਜੀ, ਇਹ ਗਾਈ ਆਪਾਂ ਇੱਕ ਚੋ ਲਈ ਸੀ ਤਾਂ ਹੁਣ ਦੂਜੀ ਵੱਲ ਆ ਗਏ ਆ। ਇਹਦੀ ਫੀਡ ਜਿਹੜੀ ਇਹਨੂੰ ਪਾਉਣੀ ਉਹ ਆਪਾਂ ਪਾ ਲਈ ਆ, ਤੂੜੀ ਵਿੱਚ ਮਿਕਸ ਜਿਹੀ ਕਰ ਦਾਂਗੇ। ਐਡੀਆਂ ਹੈਗੀਆਂ, ਪਤਾ ਨਹੀਂ ਪੇੜਾ ਪਾ ਦਈਦਾ ਜਦੋਂ ਤੋਂ ਉਦੋਂ ਬਸ ਉਦੋਂ ਬਾਅਦ 'ਚ ਕਹਿੰਦੀਆਂ ਤੁਸੀਂ ਨਾ ਹੁਣ ਹੱਥ ਲਾਓ, ਪਰੇ ਹੋ ਜਾਓ, ਇੱਦਾਂ ਤੂੜੀ ਦੇ ਉੱਤੇ ਪਿਆ ਹੀ ਛੱਡ ਦਿਓ ਇਹਨੂੰ। ਤੂੜੀ ਵਿੱਚ ਤਾਂ ਮਿਕਸ ਕਰੀਦਾ ਜੀ, ਚੱਲ ਜਿਹੜੀ ਮੂਹਰੇ ਪਈ ਹੁੰਦੀ ਆ ਖਾ ਲੈਂਦੇ ਆ, ਨਹੀਂ ਤਾਂ ਉੱਤੋਂ ਉੱਤੋਂ ਪੇੜਾ ਖਾ ਜਾਂਦੀਆਂ ਆ ਅਤੇ ਤੂੜੀ ਪਈ ਦੀ ਪਈ ਰਹਿ ਜਾਂਦੀ ਥੱਲੇ, ਫਿਰ ਉਸ ਮੁਸ਼ਕ ਜਿਹਾ ਮਾਰਦੀ, ਫਿਰ ਰੋਜ਼ ਖੌਲੀਆਂ ਸਾਫ਼ ਕਰੀਦੀਆਂ। ਉੱਦਾਂ ਵੀ ਵੈਸੇ ਵੀ ਜੇ ਤੂੜੀ ਮਾੜੀ ਮੋਟੀ ਵੀ ਖੂੰਜਿਆਂ ਖਾਂਜਿਆਂ 'ਚ ਲੱਗੀ ਦੀ, ਉਹ ਵੀ ਜੀ ਲਾਹ ਕੇ ਖੌਲੀ ਆਪਾਂ ਰੋਜ਼ ਸਾਫ਼ ਕਰਦੇ ਹਾਂ, ਕਿਉਂਕਿ ਜਦੋਂ ਗਿੱਲੀ ਜਿਹੀ ਤੂੜੀ ਕਈ ਵੇਲੇ ਲੱਗੀ ਰਹਿ ਜਾਵੇ ਤਾਂ ਫਿਰ ਉਹ ਵਿੱਚ ਚਿੱਟੀਆਂ ਚਿੱਟੀਆਂ ਜੀ ਜਿਹੇ ਸੁੰਡੀਆਂ ਜਿਹੀਆਂ ਆ ਜਾਂਦੀਆਂ। ਇਸ ਕਰਕੇ ਖੂੰਜੇ ਖਾਂਜੇ ਰੋਜ਼ ਖੁਰਲੀਆਂ ਦੇ ਸਾਫ਼ ਕਰਕੇ ਜੋ ਵਿੱਚ ਕੱਖ ਕੰਡਾ ਜਿਹਾ ਹੁੰਦਾ ਤੂੜੀ ਦਾ, ਉਹ ਆਪਾਂ ਬਾਹਰ ਕੱਢ ਦਈਦਾ ਆ, ਕਿਉਂਕਿ ਆਪਣੇ ਵਾਂਗੂ ਹੀ ਇਹ ਵੀ ਵਿਚਾਰੀਆਂ, ਸਾਫ਼ ਸੁਥਰਾ ਇਹਨਾਂ ਨੂੰ ਵੀ ਪੱਠਾ ਦੱਥਾ ਮਿਲੂਗਾ ਤਾਂ ਇਹਨਾਂ ਦੇ ਵੀ ਮਿਹਦਿਆਂ 'ਚ ਨੁਕਸ ਨਾ ਪਊਗਾ। ਨਹੀਂ ਤਾਂ ਜੋ ਐਲਾ ਸਵੈਲਾ ਮੂਹਰੇ ਸੁੱਟੀ ਜਾਵਾਂਗੇ ਤਾਂ ਮੁੜ ਕੇ ਖੁਰਲੀ ਸਾਫ਼ ਨਾ ਕਰਾਂਗੇ ਤਾਂ ਫਿਰ ਪਸ਼ੂਆਂ ਨੂੰ ਵੀ ਵਿਚਾਰਿਆਂ ਨੂੰ ਇਹਨਾਂ ਦੀ ਵੀ ਪਾਚਨ ਸ਼ਕਤੀ ਖਰਾਬ ਹੁੰਦੀ ਹੈ। ਜੋ ਇਹਨਾਂ ਨੇ ਤਾਂ ਮੂਹਰੇ ਆ ਗਿਆ, ਇਹਨਾਂ ਨੇ ਤਾਂ ਛਕੀ ਜਾਣਾ ਜੀ। ਆਹ ਗਾਂ ਸਾਡੀ ਦੇਖੋ, ਲਾਲ ਆਪਦਾ ਖਾ ਕੇ ਪੇੜਾ, ਹੁਣ ਇਹਦੇ ਵੱਲ ਸੂਤ ਹੋ ਗਈ, ਫਿਰ ਦੁਖੀ ਕਰਦੀ। ਤੇ ਮੈਂ ਜੌਹਲ ਸਾਹਿਬ ਨੂੰ ਕਹਿੰਦੀ ਸੀ, ਮੈਂ ਕਿਹਾ ਮਾੜਾ ਜਿਹਾ ਆ ਕੇ ਇਹਨੂੰ ਦਬਕਾ ਮਾਰੋ। ਪਤਾ ਨਹੀਂ ਕਿਉਂ ਇੰਨੇ ਪਸ਼ੂ ਬੇਸਬਰੇ ਜਿਹੇ ਹੋ ਜਾਂਦੇ ਵੀ ਆਪਦੇ ਆਪ ਦਾ ਖਾ ਲਿਆ ਬਾਲਟਾ ਫੀਡ ਦਾ, ਤੂੰ ਪਰੇ ਹੋ ਜਾ ਹੁਣ। ਲਓ ਜੀ, ਇੱਥੇ ਆਪਾਂ ਇਸ ਗਾਂ ਦੀ ਵੀ ਧਾਰ, ਆਪਾਂ ਗਾਈਆਂ ਦੇ ਨਹੀਂ ਜੀ ਰੱਸੀ ਕਹਿ ਦਿੰਦੇ ਆ ਕਈ, ਅਸੀਂ ਨਿਆਣਾ ਕਹਿੰਦੇ ਹਾਂ, ਉਹ ਆਪਾਂ ਨਹੀਂ ਪਾਉਂਦੇ ਲੱਤਾਂ ਨੂੰ ਅਤੇ ਇੱਦਾਂ ਹੀ ਚੋਂਦੇ ਹਾਂ, ਕਿਉਂਕਿ ਨਾ ਤਾਂ ਮੈਨੂੰ ਵੀ ਅਸੀਂ ਪਿੱਛੇ ਜਦੋਂ ਮੈਂ ਉੱਥੇ ਪੇਕੀ ਸੀਗੀ, ਉੱਥੇ ਗਾਈਆਂ ਸੀਗੀਆਂ, ਉੱਥੇ ਤਾਂ ਨਿਆਣਾ ਪਾਉਂਦੇ ਸੀ ਜੀ, ਇੱਥੇ ਨਹੀਂ ਪਾਇਆ ਇਹਨਾਂ ਦੇ, ਗਿੱਝੀਆਂ ਨਹੀਂ ਇਹਨਾਂ ਦੇ। ਅਸੀਂ ਜਦੋਂ ਇਹ ਸੂਣ ਵਾਲੀਆਂ ਸੀ, ਪਿੜੀਆਂ ਵੀ ਬੰਨ੍ਹਦੇ ਰਹੇ ਹਾਂ ਲੱਤਾਂ 'ਤੇ ਰੱਸੀਆਂ ਜਿਹੀਆਂ, ਪਰ ਨਹੀਂ, ਇਹਨਾਂ ਨੇ ਉੱਦਾਂ ਹੀ ਦੁੱਧ ਦੇਣਾ ਮਨਜ਼ੂਰ ਕੀਤਾ। ਇੱਕ ਜੀ ਪਸ਼ੂ ਪਲੂਣ ਸਤਾਉਂਦਾ ਤਾਂ ਹੁੰਦਾ ਕਿਉਂਕਿ ਉਹਦੇ ਲੇਵੇ ਨੂੰ ਜ਼ਿਆਦਾ ਹੋ ਜਾਂਦਾ ਆ, ਆਹ ਸੋਜ ਜਿਹੀ ਪਈ ਹੁੰਦੀ ਹੈ ਤੇ ਨਹੀਂ ਵੀ ਹੱਥ ਲਾਉਣ ਦਿੰਦਾ ਪਸ਼ੂ ਇਹਨਾਂ ਦੇ। ਫਿਰ ਸਾਨੂੰ ਵੀ ਮੇਰੇ ਭੂਆ ਜੀ ਦੇ ਜਵਾਈ ਦਾ ਡੈਰੀ ਫਾਰਮ ਆ ਅਤੇ ਉਹਨਾਂ ਨੇ ਦੱਸਿਆ ਸੀ, ਕਹਿੰਦੇ ਜਦੋਂ ਪਸ਼ੂ ਸੂੰਦਾ ਆ ਤਾਂ ਉਹਨੂੰ ਗਰਮ ਕਰਕੇ ਕੋਸਾ ਜਿਹਾ ਕਰਕੇ ਇੱਕ ਬਾਲਟਾ ਪਾਣੀ ਦਾ ਅਤੇ ਵਿੱਚ 1.5 ਕੁ ਕੜਛੀ ਲੂਣ ਦੀ ਪਾ ਕੇ ਤਾਂ ਉਹ ਮਿਕਸ ਜਿਹਾ ਕਰਕੇ ਉਹ ਪਿਲਾ ਦਿਆ ਕਰੋ। ਅੰਦਰੋਂ ਪਸ਼ੂ ਦੇ ਜਿੰਨੇ ਵੀ ਲੇਵੇ ਨੂੰ, ਸਰੀਰ ਨੂੰ ਸੋਜ ਆ, ਉਹ ਸਾਰੀ ਚੁਗੀ ਜਾਂਦੀ ਆ ਅਤੇ ਲੇਵਾ ਹੋ ਜਾਂਦਾ ਸੋਫਟ, ਨਰਮ ਹੋ ਜਾਂਦਾ ਅਤੇ ਫਿਰ ਪਸ਼ੂ ਦੁੱਖ ਘੱਟ ਮੰਨਦਾ ਆ ਅਤੇ ਦੁੱਧ ਸਹੀ ਖੜ੍ਹ ਕੇ ਦਿੰਦਾ। ਮੈਂ ਤਾਂ ਹੁਣ ਕੋਈ ਝੋਟੀ ਸੂਈ ਆ ਜਾਂ ਕੋਈ ਮੱਝ ਆ, ਪਲੂਣ ਪਸ਼ੂ ਨੂੰ ਤਾਂ ਦੇਣਾ ਦੇਣਾ, ਮੈਂ ਤਾਂ ਜਿਹੜੇ ਦੂਜੇ ਤੀਜੇ ਸੂਏ ਵੀ ਸੂੰਦੇ ਪਸ਼ੂ, ਉਹਨਾਂ ਨੂੰ ਵੀ ਇੱਦਾਂ ਪਿਲਾ ਦਈਦਾ ਆ ਸੂੰਦੇ ਸਾਰ। ਜਦੋਂ ਆਪਾਂ ਚੋਣੀ ਆ ਉਹਨੇ ਜਦ ਤੱਕ ਆਪਾਂ ਚੋਣੀ ਆ, ਉਦੋਂ ਤੱਕ ਉਹਨਾਂ ਦੇ ਲੇਵੇ ਨੂੰ ਥੋੜ੍ਹਾ ਜਿਹਾ ਆਰਾਮ ਜਿਹਾ ਮਿਲ ਜਾਂਦਾ ਆ, ਸੋਫਟ ਜਿਹਾ ਹੋ ਜਾਂਦਾ, ਫਿਰ ਨਹੀਂ ਦੁੱਖ ਲੱਗਦੇ। ਪਹਿਲਾਂ ਜਦੋਂ ਕਿੱਲ ਕੱਢਦੇ ਆਪਾਂ ਥਣਾਂ ਦੇ, ਉਦੋਂ ਤਕਲੀਫ ਮੰਨਦੀਆਂ ਪਲੂਣਾਂ, ਬਾਅਦ ਵਿੱਚ ਤਾਂ ਨਹੀਂ ਜੀ। ਆਪਾਂ ਜਿੱਦਾਂ ਉਹਨਾਂ ਨੇ ਦੱਸਿਆ ਆਪਾਂ ਉੱਦਾਂ ਕੀਤੀ ਆ ਅਤੇ ਫਿਰ ਸਾਡੇ ਤਾਂ ਹੈਗਾ ਆ, ਮੈਂ ਤਾਂ ਅਜਮਾ ਕੇ ਖੁਦ ਦੇਖਿਆ ਸਾਰੇ ਪਸ਼ੂਆਂ 'ਤੇ ਬਹੁਤ ਫਾਇਦੇ ਆ। ਜਿੱਦਾਂ ਹੁਣ ਆਪਣੇ ਕੋਈ ਹੋਇਆ ਪਲੂਣ ਦੀ ਤੇਲ ਦੀ ਟਕੋਰ ਕਰ ਲਈਏ ਤਾਂ ਉਹਦੇ ਨਾਲ ਆਰਾਮ ਜਿਹਾ ਆ ਜਾਂਦਾ। ਇੱਦਾਂ ਇਹਨਾਂ ਦੀ ਟਕੋਰ ਜਿਹੀ ਹੋ ਜਾਂਦੀ ਹੈ ਜਦੋਂ ਆਪਾਂ ਗਰਮ ਪਾਣੀ ਦੇ ਵਿੱਚ ਲੂਣ ਪਾ ਕੇ ਪਿਆ ਦਿੰਦੇ ਹਾਂ ਅਤੇ ਵਧੀਆ ਰਹਿ ਜਾਂਦਾ।
ਜੇ ਬੇਸ਼ੱਕ ਗਰਮੀ ਹੈ, ਬੇਸ਼ੱਕ ਸਿਆਲ ਆ ਜੀ, ਪਾਣੀ ਕੋਸਾ ਹੀ ਪਿਲਾਉਣਾ, ਉਹਦੇ ਵਿੱਚ ਲੂਣ ਪਾ ਕੇ ਪਿਲਾਉਣਾ। ਇਹ ਨਹੀਂ ਹੈਗਾ ਵੀ ਜੇ ਸਿਆਲਾਂ ਨੂੰ ਪਿਲਾਉਣਾ ਅਤੇ ਗਰਮੀਆਂ ਨੂੰ ਨਹੀਂ। ਗਰਮੀਆਂ ਨੂੰ ਤਾਂ ਟੂਟੀ ਦਾ ਹੀ ਹੁੰਦਾ, ਕੋਸਾ ਜਿਹਾ ਹੋਇਆ ਹੁੰਦਾ ਟੈਂਕੀਆਂ ਦਾ, ਉਹਦੇ ਵਿੱਚ ਘੋਲ ਕੇ ਪਿਲਾ ਦੇਵੇ। ਇੱਥੇ ਆਪਾਂ ਜੀ ਚੋ ਕੇ ਧਾਰਾਂ ਤਾਂ ਆ ਗਏ ਸੀ ਅੰਦਰ, ਧਾਰਾਂ ਕੱਢ ਕੇ। ਉੱਧਰ ਦੁੱਧ ਵਾਲੇ ਵੀ ਆਪਣੇ ਭੈਣ ਜੀ ਆ ਗਏ ਸੀ ਲੈਣ ਦੁੱਧ, ਅਤੇ ਮੈਂ ਸੋਚਿਆ ਵੀ ਚਲੋ ਪਹਿਲਾਂ ਭਾਂਡਿਆਂ 'ਚ ਪਾ ਲਈਏ, ਸਾਂਭ ਲਈਏ। ਅੱਜ ਤਾਂ ਪਤਾ ਨਹੀਂ ਕੀ ਗੱਲ ਸੀ ਵੀ ਮੈਨੂੰ ਦਾੜ੍ਹ ਦੀ ਦਵਾ ਖਾਧੀ ਕਰਕੇ ਮੈਨੂੰ ਇੱਦਾਂ ਹੋਈ ਜਾਵੇ ਜਿੱਦਾਂ ਨੀਂਦ ਆਉਂਦੀ ਹੁੰਦੀ ਆ, ਅਤੇ ਉਹਦੇ ਕਰਕੇ ਮੇਰੇ ਕੋਲ ਦੁੱਧ ਵੀ ਦੇਖੋ ਇੱਥੇ ਬਾਲਟੀ ਵਿੱਚੋਂ ਡੁੱਲ ਜਾਣਾ। ਹਫਲੀ ਨੇ ਛੇਤੀ ਛੇਤੀ ਪਾਉਣਾ ਵੀ ਉਹ ਬਾਹਰ ਬੈਠੀ, ਉਹ ਕਹਿੰਦੀ ਵੀ ਭੈਣ ਜੀ, ਕਹਿੰਦੀ ਮੈਨੂੰ ਦੁੱਧ ਪਾ ਦੇ ਪਹਿਲਾਂ, ਮੈਂ ਤਾਂ ਜਾਣਾ ਆ। ਉਹਨਾਂ ਲਈ ਮੈਂ ਪਾਉਂਗੀ ਪਹਿਲਾਂ। ਮੈਂ ਕਿਹਾ ਚਲੋ ਜਿਨ੍ਹਾਂ ਦਾ ਕਿੱਲੋ ਪਾਉਣਾ ਉਹਨਾਂ ਨੂੰ ਪਾ ਕੇ ਉਹਨਾਂ ਦਾ ਰੱਖ ਦਈਏ, ਬਾਕੀ ਬਾਅਦ 'ਚ ਪਾਉਂਦੇ ਹਾਂ। ਆਪਾਂ ਜੀ ਦੁੱਧ ਇੱਦਾਂ ਨਹੀਂ ਕਦੇ ਹੈਗਾ ਵੀ ਜਿੱਦਾਂ 1 ਕਿੱਲੋ ਹੀ ਆ ਲੈਣਾ ਅਗਲੇ ਨੇ ਤਾਂ ਕਿੱਲੋ ਹੀ ਪਾਉਣਾ। ਮੈਂ ਉੱਪਰ ਜ਼ਰੂਰ ਥੋੜ੍ਹਾ ਬਹੁਤਾ ਦੁੱਧ ਆਪਾਂ ਇੱਦਾਂ ਪਾਈਦਾ ਵੀ ਨੇ ਜਾਣੀਏ ਅਗਲੇ ਦੇ ਘਰ ਜਾਂਦੇ ਤੱਕ ਝੱਗ ਜਿਹੀ ਹੁੰਦੀ ਕਈ ਵੇਲੇ ਦੁੱਧ 'ਤੇ, ਦੁੱਧ ਘੱਟ ਜਾਵੇ ਅਤੇ ਫਿਰ ਆਪ ਬੰਦਾ ਝੂਠਾ ਜਿਹਾ ਪੈਂਦਾ ਆ। ਉਹਦੇ ਨਾਲੋਂ ਬਿਹਤਰ ਹੈ ਥੋੜ੍ਹਾ ਬਹੁਤਾ ਅੱਧਾ ਪੌਣਾ ਗਲਾਸ ਦੁੱਧ ਦਾ ਪਾ ਦਿੰਦੇ ਹੁੰਦੇ। ਚਲੋ ਵਾਹਿਗੁਰੂ ਨੇ ਦਿੱਤਾ ਆ, ਐਵੇਂ ਕਿਉਂ ਕਹੀਏ ਵੀ ਰੇਟ ਵੀ ਅਗਲਾ ਪੂਰਾ ਦਿੰਦਾ ਦੁੱਧ ਦਾ, ਤਾਂ ਅਗਲੇ ਨੂੰ ਦੁੱਧ ਕੋਈ ਗੱਲ ਨਹੀਂ ਘੁੱਟ ਵੱਧ ਚਲਿਆ ਵੀ ਜਾਊ ਤਾਂ। ਇੱਥੇ ਦੁੱਧ ਜੀ ਡੁੱਲ ਗਿਆ ਮੇਰੇ ਕੋਲ, ਦੇਖੋ ਥੱਲੇ। ਕਈ ਵੇਲੇ ਹੋ ਜਾਂਦਾ ਕਾਹਲੀ ਕਾਹਲੀ ਕੰਮ ਕਰਦਿਆਂ ਤੋਂ। ਕਾਹਲੀ ਮੈਨੂੰ ਇਹ ਸੀਗੀ ਵੀ ਅਗਲਾ ਨੂੰ ਜਾਣਾ ਆ ਅਤੇ ਉਹ ਕਹਿੰਦੀ ਮੈਨੂੰ ਛੇਤੀ ਪਾ ਕੇ ਦੇ ਦੇ ਦੁੱਧ, ਅਤੇ ਉੱਧਰ ਅਰਜਨ ਨੂੰ ਕਾਹਲੀ ਸੀਗੀ, ਛੇਤੀ ਮੈਨੂੰ ਦੁੱਧ ਪਾ ਕੇ ਦੇ ਦਿਓ ਡੈਰੀ ਵਾਲਾ ਮੰਮੀ, ਮੈਂ ਡੈਰੀ 'ਚ ਪਾਇਆ ਵਾਂ, ਮੈਂ ਆ ਕੇ ਨਹਾਉਣਾ ਆ। ਮੈਂ ਉਹਨੂੰ ਕਹਿੰਦੀ ਸੀ, ਮੈਂ ਕਿਹਾ ਪਹਿਲਾਂ ਤੂੰ ਨਹਾ ਲਾ, ਵੀ ਕੋਈ ਨਹੀਂ ਇਹ ਆਪ ਦੁੱਧ ਪਾ ਆਉਣਗੇ। ਕਹਿੰਦਾ ਨਹੀਂ ਮੈਂ ਜਾਣਾ, ਮੈਂ ਪਾਉਣ। ਉਹਨੂੰ ਜੀ ਸ਼ੌਂਕ ਰਹਿੰਦਾ ਵੀ ਡੈਰੀ ਵਿੱਚ ਸਾਈਨ ਕਰਨੇ ਹੁੰਦੇ ਆ, ਜਿੱਦਣ ਪੈਸੇ ਆਉਣੇ ਹੁੰਦੇ ਮੈਂ ਕਰਕੇ ਆਉਣੇ ਆ। ਇੱਥੇ ਆਪਾਂ ਸ਼ੈਫੀ ਲਈ ਵੀ ਦੁੱਧ ਪਾ ਕੇ ਰੱਖ ਲਿਆ ਸੀ, ਇੱਕ ਗਲਾਸ ਉਹਨੂੰ ਆਪਾਂ ਪਹਿਲਾਂ ਪਿਲਾ ਦਿੱਤਾ, ਇੱਕ ਹੁਣ ਰਾਤ ਲਈ ਫੇਰ ਰੱਖ ਲਿਆ ਉਹਦੇ ਲਈ, ਸਵੇਰ ਨੂੰ ਤਾਜ਼ਾ ਫੇਰ ਸਹੀ। ਜਦੋਂ ਧਾਰਾਂ ਕੱਢਦੇ ਉੱਥੇ ਬਹਿ ਜਾਂਦਾ ਜਾ ਕੇ, ਹੁਣ ਦੁੱਧ ਪੀਣਾ ਹੁੰਦਾ ਉੱਥੇ ਚੋਂਦਿਆਂ ਚੋਂਦਿਆਂ, ਅਤੇ ਇੱਕ ਗਲਾਸ ਅਰਜਨ ਨੇ ਲੈ ਕੇ ਪਿਲਾ ਦਿੱਤਾ ਸੀ ਉਹਨੂੰ, ਉਹਦੇ ਭਾਂਡੇ 'ਚ ਪਾ ਦਿੱਤਾ ਸੀਗਾ। ਇਹ ਲਓ ਜੀ ਆਪਾਂ ਡੈਰੀ 'ਚ ਗਾਈਆਂ ਦਾ ਦੁੱਧ ਇਹ ਡੈਰੀ ਜਿਹੜਾ ਪਾਉਣਾ ਉਹ, ਅਤੇ ਇੱਧਰ ਆਪਾਂ ਜਿਹੜਾ ਮੱਝ ਦੇ 'ਚੋਂ ਇੱਦਾਂ ਕੱਪ ਅੱਧਾ ਕਿੱਲੋ ਦਾ ਅੱਜ ਰੱਖ ਲਿਆ, ਅੱਧਾ ਕਿੱਲੋ ਦਾ ਕੱਲ੍ਹ ਨੂੰ ਰੱਖ ਕੇ ਉਹ ਜਿਹੜਾ ਆਪਾਂ ਲੱਸੀ ਬਣਾਉਣੀ ਹੁੰਦੀ ਆ ਉਹਦੇ ਵਿੱਚ ਮਿਕਸ ਕਰ ਲਈਦਾ ਮੱਝ ਦਾ ਗਾਈਆਂ ਦੇ ਦੁੱਧ ਦੇ ਵਿੱਚ। ਅਤੇ ਕਿਉਂਕਿ ਹੁਣ ਗਾਈਆਂ ਦਾ ਦੁੱਧ ਘਟਿਆ ਆ ਥੋੜ੍ਹਾ ਜਿਹਾ, ਅਤੇ ਮੱਝ ਤਾਂ ਚਲੋ ਹੋਈ ਹੁਣ ਤੋਕੜ ਆ, ਤੋਕੜ ਪਸ਼ੂ ਦਾ ਦੁੱਧ ਘਟੀ ਜਾਂਦਾ ਜੀ।
ਇਹ ਸ਼ੈਫੀ ਗਿਆ, ਸ਼ੈਫੀ ਨਿਕਲ ਗਿਆ ਮੂੰਹ ਚੋਂ, ਅਰਜਨ ਗਿਆ ਦੁੱਧ ਫੜਾਉਣ ਭੈਣ ਜੀ ਨੂੰ, ਕਹਿੰਦਾ ਮੈਂ ਫੜਾ ਕੇ ਆਉਣਾ। ਅਤੇ ਬਾਅਦ ਵਿੱਚ ਦੁੱਧ ਪਾਉਣ ਚਲ ਗਏ ਅਤੇ ਆਪਾਂ ਇੱਥੇ ਭਾਂਡੇ ਧੋ ਲਏ ਸੀਗੇ। ਭਾਂਡੇ ਧੋ ਕੇ ਆ ਗਈ ਬਾਹਰ ਜੀ ਗੋਹੇ ਦੀ ਵਾਰੀ। ਗੋਹਾ ਰੇੜਾ ਖੂਹ ਨੂੰ ਜਾਣਾ ਸੀਗਾ ਅਤੇ ਮੈਨੂੰ ਲਾਲਚ ਸੀਗਾ ਵੀ ਜਿਹੜਾ ਪਿਆ ਆ ਥੱਲੇ ਇਕੱਠਾ ਕੀਤਾ, ਇਹ ਵੀ ਨਾਲ ਹੀ ਸੁੱਟ ਦੇਵਾਂ। ਅੱਗੇ ਨਾਲੋਂ ਨਾਲ ਸੁੱਟ ਦਈਦਾ ਜੀ ਆਪਾਂ। ਹੁਣ ਧਾਰਾਂ ਚੋਣ ਲੱਗਿਆ ਅਤੇ ਜਿਹੜਾ ਇਕੱਠਾ ਕੀਤਾ ਸੀਗਾ ਅਤੇ ਉਹ ਮੈਂ ਕਿਹਾ ਨਾਲ ਹੀ ਸੁੱਟ ਦਿੰਦੀ, ਇਹਦਾ ਵੀ ਕੰਮ ਨਾਲ ਹੀ ਨਿਬੜੂਗਾ, ਨਹੀਂ ਤਾਂ ਫਿਰ ਇਹ ਪਿਆ ਰਹਿ ਜਾਣਾ ਸੀ। ਇਹਨਾਂ ਨੂੰ ਕਾਹਲੀ ਸੀ, ਕਹਿੰਦੇ ਮੈਂ ਗੋਹਾ ਲਾਇਆ ਵਾਂ ਅਤੇ ਫਿਰ ਮੈਂ ਇੱਕ ਖੇਤ ਜਿਹੜਾ ਕੱਦੂ ਕਰਨ ਵਾਲਾ ਰਹਿੰਦਾ ਕਰ ਦੇਵਾਂ। ਬਈਏ ਆਏ ਆ ਖੂਹ 'ਤੇ, ਭਾਜੀ ਵੱਡੇ ਕੇ ਪਨੀਰੀ ਪੱਟਦੇ ਸੀ, ਆਪਣੀ ਵੀ ਕਹਿੰਦੇ ਉਹਨਾਂ ਨੇ ਪੱਟਣੀ ਆ, ਕਹਿੰਦੇ ਇਕੱਠਾ ਹੀ ਲਾ ਜਾਵਾਂਗੇ। ਉਹਨਾਂ ਦਾ ਵੀ ਖੇਤ ਕੁ ਰਹਿੰਦਾ ਅਤੇ ਖੇਤ ਕੀ ਸਾਡਾ ਰਹਿੰਦਾ ਜੀ, ਜਾਂ ਜਿਹੜਾ ਪਨੀਰੀ ਵਾਲਾ ਥਾਂ ਹੋਊਗਾ ਉਹ ਰਹਿੰਦਾ ਹੋਣਾ ਆ। ਇੱਥੇ ਮੈਂ ਤਾਂ ਇੱਦਾਂ ਬੈਠੀ, ਮੈਨੂੰ ਇਹ ਸੀ ਮੇਰਾ ਕਮੀਜ਼ ਥੱਲੇ ਲੱਗ ਜਾਣਾ ਆ ਅਤੇ ਮੈਨੂੰ ਲਿਬੜੂਗਾ, ਮੈਂ ਤਾਂ ਥੋੜ੍ਹਾ ਇੱਦਾਂ ਬੈਠੀ ਸੀਗੀ, ਨਹੀਂ ਤਾਂ ਆਪਾਂ ਤਸੱਲੀ ਨਾਲ ਐਨ ਪੂਰਾ ਗੋਹਾ ਚੱਕੀਦਾ ਬੈਠ ਕੇ। ਮੈਨੂੰ ਇਹ ਕਿ ਮੈਂ ਕਿਹਾ ਜੇ ਜੈਂਪਰ ਦਾ ਪਿਛਲਾ ਪਾਸਾ ਕਮੀਜ਼ ਦਾ ਲਿਬੜ ਥੱਲੇ ਨਾ ਲੱਗਦਾ ਹੋਵੇ, ਲਿਬੜ ਨਾ ਜਾਵੇ ਗੋਹੇ ਨਾਲ। ਅਤੇ ਹੋਰ ਜੀ, ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੁਹਾਡੀ ਸਪੋਰਟ ਦੀ ਬਹੁਤ ਲੋੜ ਆ ਜੀ ਆਪਾਂ ਨੂੰ। ਵੱਧ ਤੋਂ ਵੱਧ ਆਪਣੀ ਭੈਣ ਨੂੰ ਸਪੋਰਟ ਕਰੋ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵਧਣਾ ਆ। ਲਓ ਜੀ, ਇੱਥੇ ਗੋਹਾ ਆਪਾਂ ਜਿਹੜੇ ਹੈਗੇ ਦੋ ਚਾਰ ਲਵਾਂਡੇ, ਇਹ ਨਾਲ ਲੱਗਦੀ ਰੇੜੇ 'ਤੇ ਸੱਟ ਦਾਂਗੇ। ਸੱਟ ਤਾਂ ਕਹੀ ਨਾਲ ਵੀ ਦਿੰਦੇ ਆ ਜੀ, ਪਰ ਉਹ ਕਹੀ ਦੇ ਨਾਲ ਥੱਲੇ ਨਾਲੀ 'ਚ ਬਹੁਤ ਕੇਰਦੇ ਆ, ਫਿਰ ਤਾਂ ਕਰਕੇ ਮੈਂ ਕਹਿੰਦੀ ਹੁੰਦੀ ਵੀ ਲਵਾਂਡੇ ਨਾਲ ਹੀ ਆਪਾਂ, ਕੋਈ ਨਹੀਂ ਮੈਂ ਚੱਕ ਦੇਣਾ ਆ, ਤੁਸੀਂ ਟੈਨਸ਼ਨ ਨਾ ਲਓ। ਜਦੋਂ ਹੁਣ ਘਰ 'ਚ ਪਸ਼ੂ ਆ ਫਿਰ ਨਾਲੋਂ ਨਾਲ ਇਕੱਠਾ ਕਰ, ਜਿੱਦਣ ਰੇੜਾ ਨਾ ਹੋਵੇ ਘਰ, ਫਿਰ ਦਿਹਾੜੀ ਦੇ ਇੱਕ ਦਿਨ ਦਾ ਜਮ੍ਹਾਂ ਹੋ ਵੀ ਜਾਂਦਾ ਆ, ਫਿਰ ਦੂਸਰੇ ਦਿਨ ਲੱਦ ਲਈਦਾ ਆ। ਅਤੇ ਇੱਥੇ ਥੋੜ੍ਹਾ ਜਿਹਾ ਫੌੜੇ 'ਤੇ ਲੱਗਾ ਸੀ ਅਤੇ ਥੋੜ੍ਹਾ ਨਾਲੀ ਵੱਲ ਪਿਆ ਸੀ ਗੋਹਾ, ਉਹ ਵੀ ਚੱਕਾਂਗੇ, ਕਿਉਂਕਿ ਫਿਰ ਮੂਹਰਿਓਂ ਨਾਲੀ ਬੰਦ ਹੋਣ ਦਾ ਡਰ ਜਿਹਾ ਰਹਿੰਦਾ। ਅਤੇ ਜੌਹਲ ਸਾਹਿਬ ਹੁਣੀ ਕਾਹਲੇ ਸੀ, ਛੇਤੀ ਲੱਦ ਦੇ ਛੇਤੀ, ਮੈਂ ਤਾਂ ਛੇਤੀ ਜਾਣਾ ਆ। ਮੈਂ ਕਿਹਾ ਹੁਣ ਕਰਦੀ ਕਰਦੀ ਕੰਮ ਕਰੂੰਗੀ, ਵੀ ਇੰਨਾ ਵੀ ਇੱਕਦਮ ਨੱਠ ਭਜਾਈ ਨਾ ਪਾਓ ਹੁਣ। ਲਓ ਜੀ, ਇੱਥੇ ਆਪਾਂ ਕੜਾਹੀਆ ਦੇਵਾਂਗੇ ਧੋ, ਇਹ ਵੀ ਨਾਲੋਂ ਨਾਲ ਧੋ ਲਈਏ ਭਾਂਡੇ ਢੀਂਡੇ ਵੀ ਗੋਹੇ ਵਾਲੇ ਵੀ, ਫੇਰ ਹੀ ਆ, ਨਹੀਂ ਤਾਂ ਇਹ ਸੁੱਕ ਜਾਂਦਾ ਨਾਲ, ਫਿਰ ਲਾਹੁਣਾ ਔਖਾ ਹੋ ਜਾਂਦਾ ਆ। ਕੰਮ ਕਰਦਾ ਨਹੀਂ ਜੀ ਬੰਦਾ ਥੱਕਦਾ, ਬਸ ਸਿਹਤ ਦੀ ਤੰਦਰੁਸਤੀ ਚਾਹੀਦੀ ਆ। ਜਦੋਂ ਤਾਂ ਸਿਹਤ ਤੰਦਰੁਸਤ ਆ ਤਾਂ ਆਪਾਂ ਕੰਮ ਵਾਲੇ ਆਹੂ ਲਾ ਦਈਦੇ ਆ, ਅਤੇ ਜਦੋਂ ਆਪਣੀ ਸਿਹਤ ਵਿਗੜੀ ਹੁੰਦੀ ਆ ਤਾਂ ਫਿਰ ਆਪਾਂ ਨਹੀਂ ਹੁੰਦਾ ਬਾਹਲਾ ਕੰਮ, ਕਰਨਾ ਤਾਂ ਪੈਂਦਾ ਆ। ਇੱਥੇ ਲਓ ਜੀ, ਆਪਾਂ ਸਾਬਣ ਨਾਲ ਚੰਗੀ ਤਰ੍ਹਾਂ ਹੀ ਪਹਿਲਾਂ ਇੱਥੇ ਹੱਥ ਧੋਵਾਂਗੇ, ਫਿਰ ਅੰਦਰ ਜਾ ਕੇ ਵੀ ਧੋਵਾਂਗੇ, ਕਿਉਂਕਿ ਇੱਥੇ ਮੈਂ ਰੱਖਿਆ ਇੱਕ ਟੁਕੜਾ ਜਿਹਾ ਕੱਪੜੇ ਧੋਣ ਵਾਲਾ ਸਾਬਣ ਹੁੰਦਾ, ਉਹ ਜ਼ਰੂਰ ਰੱਖੀਦਾ ਇੱਥੇ, ਵੀ ਜਦੋਂ ਗੋਹਾ ਗੂਹਾ ਚੱਕ ਕੇ ਹਟੀਦਾ ਤਾਂ ਹੱਥ ਬਾਹਾਂ ਜਾਂ ਧੋ ਹੋ ਜਾਂਦੇ ਆ।
ਨਹੀਂ ਤਾਂ ਸਮੈਲ ਜਿਹੀ ਆਉਂਦੀ ਰਹਿੰਦੀ ਹੱਥਾਂ 'ਚੋਂ ਗੋਹੇ ਦੀ, ਹਮਕ ਜਿਹਾ ਚੜ੍ਹਦਾ ਰਹਿੰਦਾ ਆ। ਜੇ ਸਵੇਰ ਨੂੰ ਚੱਕੀਦਾ ਉਦੋਂ ਤਾਂ ਜੀ ਚਲੋ ਆਪਾਂ ਬਾਅਦ 'ਚ ਕੱਪੜੇ ਕੁੱਪੜੇ ਧੋ ਧੂ ਲੈਂਦੇ ਹਾਂ, ਤਾਂ ਹੱਥਾਂ 'ਚੋਂ ਨਹੀਂ ਇੰਨਾ ਆਉਂਦਾ। ਕਈ ਵੇਲੇ ਮੈਂ ਗਲਵਸ ਪਾ ਲੈਂਦੀ, ਅੱਜ ਮੈਨੂੰ ਗਲਵਸ ਲੱਭੇ ਨਹੀਂ, ਉਹ ਤਾਂ ਮੇਰੇ ਪੱਕੇ ਹੀ ਭੈਣ ਹੁਣੀ ਭੇਜਦੇ, ਕਿਉਂਕਿ ਮੇਰੇ ਹੱਥ ਖਰਾਬ ਹੋ ਜਾਂਦੇ ਸੀ ਕੱਪੜੇ ਧੋਣ ਨਾਲ, ਅਲਰਜੀ ਜਿਹੀ ਹੋ ਜਾਂਦੀ ਸੀਗੀ। ਅਤੇ ਇੱਥੇ ਲਓ ਜੀ ਆਪਾਂ ਜਿਹੜਾ ਗੋਹਾ ਗੂਹਾ ਇਹਨਾਂ ਤੋਂ ਰੇਹੜੇ ਤੋਂ ਥੱਲੇ ਆਇਆ ਸੀਗਾ, ਉਹ ਵੀ ਆਪਾਂ ਇਕੱਠਾ ਕਰ।